ਤੈਨੂੰ ਨਹੀਂ ਪਤਾ ਕੀ ਮੇਰਾ ਤੂੰ ਕਰਨੀ ਲੜਾਈ ਇੱਥੇ ਪਤਾ ਨਹੀਂ ਦੱਸਦਾ ਗੱਲ ਤੈਨੂੰ ਬੰਦੇ ਦਾ ਬਣ ਜਾ ਪੁੱਤ ਤੈਨੂੰ ਦੱਸਦੀ ਉਹ ਗੱਲ ਤੈਨੂੰ ਨਹੀਂ ਪੁੱਤ ਬੰਦੇ ਦਾ ਪੁੱਤ ਬਣ ਜਾ ਦੱਸਦੀ ਉਹ ਗੱਲ ਤੈਨੂੰ।
ਐ ਯਾਰ ਕੋਈ ਥੋੜਾ ਲਾ ਕੇ ਰੱਖ ਲੈਣੀ ਵੀਹ ਵਾਰੀ, ਐ 20 ਵਾਰੀ ਲਾ ਕੇ ਹੀ ਰੱਖਦੇ।
ਚਲੋ ਬਾਕੀ ਵੇਖਣ ਨੂੰ ਨਹੀਂ ਜਿੱਦਾਂ ਵੇਖਣਾ।
ਇਹੋ ਜਿਹੀ ਜਾਂਚ ਕਰਨੀ ਸਾਨੂੰ ਕੋਈ ਐਸਾ ਕੋਈ ਸਾਨੂੰ ਏਦਾਂ ਨਾ ਕਰੇ ਏਦਾਂ।
ਇਹ ਉੱਤੋਂ ਦੂਜੀ ਪਾਰਟੀ ਆ ਗਈ ਨਾ ਤੇ ਤੁਹਾਡੀ ਵੀ ਨਾਲ ਬੇਇੱਜ਼ਤੀ ਹੋਣੀ ਆ, ਪਾਰਟੀਆਂ ਦੀ ਵੀ ਹੋਣੀ।
ਹੋਣੀ ਉਹ ਅਸੀਂ ਜਿਹੜੀ ਮਰਜ਼ੀ ਹੋਵੇ, ਕੋਈ ਗੱਲ ਨੀ, ਹੋਣੀ ਆ ਇਹ ਹੁਣ ਤੇ ਆ ਗਈ ਆ।
ਹਾਂ, ਉਹ ਕਰ ਲਾਂਗੇ ਕੋਈ
ਹੁਣ ਤੇ ਆ ਗਈ ਆ, ਇਹ ਤੁਸੀਂ ਲਿਆਉਂਦੇ ਜੇ।
ਇਹ ਉਹਨਾਂ ਨੇ ਕੁਛ ਨਹੀਂ ਕੀਤਾ, ਇਹ ਤੁਸੀਂ ਡਏ ਹੋ ਬਾਹਰ ਕਿਤੇ ਉੱਥੇ ਪੰਜ ਤਖਤਾਂ ਲੋ ਉਹ ਆ ਪ੍ਰਮਾਣ ਹੈ
ਕਿਤੇ ਨਹੀਂ ਕੋਈ ਕਰਦਾ, ਸਾਰੇ ਪਿੰਡ ਤੇ
ਜਿੱਥੇ ਨਹੀਂ ਕਰਦੇ
ਇਤਿਹਾਸ ਪੜ੍ਹ ਕੇ।
ਚੱਲ ਵੱਖਰਾ ਅਸੀਂ ਨਹੀਂ ਜਾਣ ਦੇਣਾ।
ਓਏ ਕਰੋ ਬਣਾ ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਜਾਣ ਦੇਣਾ।
ਕੋਈ ਗੱਲ ਨਹੀਂ ਵਰਮੇ, ਅੱਜ ਤੂੰ ਅੰਮ੍ਰਿਤ ਛਕ ਲਿਆ, ਤੂੰ ਬੜਾ ਬਣ ਗਿਆ, ਜਥੇਦਾਰ ਬਣ ਗਿਆ।
ਨਹੀਂ ਜਾਣ ਦੇਣਾ। ਅੱਛਾ ਦੇਖੀ ਭਲਾ ਕਿਹੜਾ ਵੇਖੀ ਭਲਾ ਇੱਥੇ ਲਹੂ।
ਕਈਆਂ ਸਾਨੂੰ ਫੜ ਲਈਆਂ ਵਾ, ਕਈਆਂ ਤੂੰ ਫੜ ਲਈਆਂ, ਸਾਨੂੰ
ਤੂੰ ਕਿਹੜਾ
ਲੜਨਾ ਵਾ, ਲੜ ਕੇ ਵੇਖਣਾ।
ਇੱਕ ਮਿੰਟ, ਇੱਕ ਮਿੰਟ,
ਫੋਨ ਕਰ। ਗੱਲ ਤੇ ਸੁਣ ਲਓ, ਵੀਡੀਓ ਬਣਾ ਤਾਲਾ, ਵੀਡੀਓ ਬਣਾ ਤਾਲੇ
ਤਾਲੇ ਦੀ ਬਣਾ ਨਾਲ ਲੱਗੀ ਵੀਡੀਓ, ਵੀਡੀਓ ਬਣਾ ਸਾਰੀ ਤੇ ਫੇਰ ਚੜ
ਬਣਾ ਇੰਨਾ ਬਣਾ। ਗੱਲ ਸੁਣ ਮੇਰੀ।
ਲੈ ਸੋਨਿਹਾ।
ਓ ਚੁੱਪ ਚੁੱਪ, ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਪਹਿਲਾਂ ਮੇਰੀ ਇੱਕ ਵੀਡੀਓ ਬਣਾਓ, ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਪਿੰਡ
ਪਿਆਰੀ ਸਾਧ ਸੰਗਤ ਜੀ, ਪਿਆਰੀ ਸਾਧ ਸੰਗਤ ਜੀ, ਅਸੀਂ ਪਿੰਡ ਰੋੜਾਂ ਵਾਲੀ ਦਾ ਬੋਲ ਰਹੇ ਹਾਂ। ਪਿਆਰੀ ਸਾਧ ਸੰਗਤ ਜੀ, ਤੇਰੀ ਕੀ ਬਾਤ ਹੈ?
ਤੂੰ ਕੀ ਕਹਿੰਦਾ?
ਤੇਰੀ ਬਾਤ ਕੀ ਹੈ? ਤੇਰੀ ਬਾਤ ਕੀ ਹੈ?
ਕਈਆਂ ਕਰੇ
ਉਹ ਨਾ ਬਣਾ ਵੀਡੀਓ, ਕਹੀ ਦੀ ਕਹੀ ਦੀ
ਸਾਡੇ ਕੋਲ ਨਹੀਂ ਕਹੀਆਂ, ਤੂੰ ਬਹੁਤਾ ਜਾਣਦਾ ਕਈਆਂ, ਤੂੰ ਸਮਝਦਾ ਵਾ।
ਮੇਰੀ ਗੱਲ ਸੁਣ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਰੋੜਾਂ ਵਾਲੀ ਦਾ ਬੋਲ ਰਹੇ ਹਾਂ। ਸਾਡੇ ਘਰ ਸਮਾਗਮ ਹੀ, ਪ੍ਰੋਗਰਾਮ ਹੀ, ਅਸੀਂ ਗੁਰੂ ਗ੍ਰੰਥ ਸਾਹਿਬ ਲੈਣ ਆਏ ਆ। ਸਾਨੂੰ ਆਪਣੇ ਪਿੰਡ ਦੇ ਗੁਰੂ ਗ੍ਰੰਥ ਸਾਹਿਬ ਨਹੀਂ ਦੇਣ ਦੇ। ਅੱਜ ਸਾਡਾ ਬਾਬੇ ਵਡਭਾਗ ਦਾ ਜਨਮ ਦਿਹਾੜਾ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ, ਤੇ ਸਾਡੇ ਨੂੰ ਕਈਆਂ ਲਾ ਕੇ ਪੈਣ ਡੇ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਆ ਤਾਂ ਗੱਲ ਨਹੀਂ ਮੰਨਦਾ।
ਬਾਬਾ ਉਹ ਸਿੱਖ ਨਹੀਂ ਆ ਨੰਬਰ।
ਬਹੁਤੇ ਲੋਕਾਂ ਨਾਲ ਚਲਾਈ
ਜਾ ਮੇਰੀ ਕਰੂ ਗੱਲ ਕਰੀ ਦੀ
ਅਰੇ ਤੂੰ ਕਿਹੜਾ ਤੱਕ ਤੂੰ ਪਛਾਣ।
ਕੋਈ ਗੱਲ ਨਹੀਂ।
ਤੂੰ ਜਾ ਭਰਾ, ਜਾ ਕੰਮ ਕਰ ਆਪਣਾ।
ਉਹ ਜਾ ਕਰ ਫਿਰ ਗੱਲ।
ਸਿਆਣਾ ਪੈਣਾ ਆਦਮੀ ਆ। ਤੂੰ ਫੇਰ ਗੱਲ
ਤੂੰ ਕਹਿੰਦਾ ਮੈਂ ਕਮੇਟੀ
ਅਰਦਾਸ ਬੇਨਤੀ ਕਰ ਦੋ।
ਉੱਥੇ ਵੀ ਜਾਣਾ ਵਾ।
ਅਰਦਾਸ ਬੇਨਤੀ ਕਰੋ, ਜੰਦਰੇ ਲਾ ਵਿੱਚ।
ਮਹਾਰਾਜ, ਅਸੀਂ ਤੁਹਾਡੇ ਨਾਲ ਜੁੜੇ ਆ, ਤੁਹਾਡੀ ਮਰਿਆਦਾ ਨਾਲ
ਇੰਨੇ ਅਸੀਂ ਵੀ ਅੰਮ੍ਰਿਤ ਛਕੇ ਆ, ਅਸੀਂ ਕੋਈ ਉਦਾਂ ਤਾਂ ਨਹੀਂ ਆ, ਸਾਰੇ ਛਕੇ ਹੋਏ।
ਅਨਸਰ ਆ।
ਉਹ ਨਹੀਂ, ਅੰਮ੍ਰਿਤ ਚਾਚਾ ਛਕਿਆ। ਉਹ ਗੱਲ ਸੁਣ।
ਕਰੋ ਅਰਦਾਸ।
ਬਹੁਤੇ ਨੂੰ ਕਰਾਂ।
ਨਹੀਂ ਕਰਦੇ, ਨਹੀਂ ਕਰਦੇ। ਵੇਖੋ ਕਿਹਨੇ ਫੱਟੀਆਂ ਫੜੀਆਂ, ਕਿਹਨੇ ਕਹੀਆਂ ਫੜੀਆਂ।
ਕਰਨੀ ਪੁੱਤ ਕਰੋ।
ਲੋਕੀ ਜੋੜਦੇ ਆ ਕਿ ਤੋੜਦੇ ਆ?
ਇਹ ਤੋੜਦੇ ਆ, ਜੋੜਦੇ ਆ, ਫੱਟ ਹੋ ਗਏ ਆ। ਕਿਸੇ ਦੀ ਮਰਿਆਦਾ ਨਹੀਂ ਹੈਗੀ। ਕਿਸੇ ਦੀ ਮਰਿਆਦਾ ਕੀ ਮਰਿਆਦਾ? ਤੂੰ ਹੀ ਕਰ, ਤੂੰ ਹੀ ਕਰਨਾ।
ਆਹਾ, ਉਹੀ ਬਹੁਤਾ ਹੀ ਸਾਡਾ ਨਹੀਂ ਕੋਈ।
ਤੂੰ ਕੀ ਕਰਾਈ ਆ?
ਆਹਾ।
ਤੂੰ ਕੀ ਕਰਾਈ ਆ?
ਪਰ ਤੂੰ ਕੱਲੇ ਨੂੰ ਆਇਆ ਵਾ। ਸਾਰੀ ਉਮਰ ਅਸੀਂ ਇੱਥੇ ਚਲਾਈ ਆ। ਇਹ ਸਾਰਿਆਂ ਦਾ ਵਾ। ਤੇਰਾ ਪਿੱਛੋਂ ਆਇਆ ਹੈ। ਹਾਂ।
ਤੁਹਾਡੇ ਘਰ ਭੁੱਖੀ ਚੜੀ ਆ, ਉੱਥੇ ਗੁਰੂ ਗ੍ਰੰਥ ਸਾਹਿਬ
ਮੇਰੀ ਗੱਲ ਕਰ।
ਬਾਅਦ ਚੋਂ ਕਰਾ ਲਿਓ।
ਮੇਲਾ ਕੋ ਮਨਾਉਣਾ?
ਕੋਈ ਆੜ ਬਣਾਉਣਾ ਬਾਅਦ ਤੇ ਮਨਾਓ।
ਬਾਅਦ ਚ ਕਰਾ ਲਓ।
ਕਿਉਂ ਨਹੀਂ ਮਨਾਤਾ?
ਕੋਈ ਚਾਚਾ
ਜਿਹੜਾ ਗੁਰੂ ਦਾ ਨਾਂ ਰੱਖਿਆ ਹੋਵੇ, ਉਹ ਬਦਲ ਨਹੀਂ।
ਚਾਚਾ, ਮੇਰੀ ਗੱਲ ਸੁਣ, ਤੂੰ ਅੰਮ੍ਰਿਤ ਛਕਿਆ ਨਾ ਤੇ ਤੈਨੂੰ ਪੰਜਾਂ ਪਿਆਰਿਆਂ ਨੇ ਕੀ ਆਖਿਆ ਸੀਗਾ?
ਆਹਾ। ਕੀ ਆਖਿਆ ਸੀ?
ਨਹੀਂ, ਗੁਰੂ ਗ੍ਰੰਥ ਸਾਹਿਬ ਪਹਿਲਾਂ ਕੀ
ਅਸੀਂ ਗੁਰੂਆਂ ਦੀ ਬਾਣੀ ਸਾਰੀ। ਕੀ ਆਖਿਆ ਵੀ ਬਾਅਦ ਚ
ਗੁਰੂਆਂ ਦੀ ਬਾਣੀ ਆ, ਭਗਤਾਂ ਦੀ ਬਾਣੀ ਆ ਸਾਰੀ।
ਰੱਖ ਲਿਓ।
ਅੱਜ ਅੰਮ੍ਰਿਤ ਛਕ ਕੇ ਘਰ ਮਰਿਆਦਾ ਵਾਲੇ ਹੋ ਗਏ ਆ।
ਨੰਬਰ ਲਾ ਇੱਥੇ ਪੁੱਛਣਾ, ਲਾ ਨੰਬਰ, ਉਹ ਨੰਬਰ ਲਾ, ਫਿਰ ਜਿਹੜਾ
ਸਾਰੇ ਰੰਗਰੇਟੇ ਗੁਰੂ ਦੇ ਬੇਟੇ ਆ।
ਇਹ ਤੋੜਦੇ ਆ। ਉਹ ਕਹਿੰਦਾ, ਇੱਕ ਨਾ ਗੁਰਦੁਆਰਾ ਵੱਖਰਾ ਬਣਾਓ ਤੁਸੀਂ ਇਹ।
ਤੁਹਾਡਾ ਗੁਰੂ ਦਾ ਪੀਰ ਹੈ ਤੁਹਾਡਾ, ਹੈਂ? ਗੁਰੂ ਬਣ ਕੇ ਬਹਿ ਗਏ ਤੁਸੀਂ।
ਹੱਥ ਜੋੜਨਾ।